ਲੋਕੀ ਸਵੇਰੇ ਉੱਠ ਕੇ ਅਰਦਾਸ ਕਰਦੇ ਨੇ, ਹੇ ਸੱਚਿਆ ਪਾਤਸ਼ਾਹ ਰੱਬਾ ਸਾਨੂੰ ਗੱਡੀ ਦੇ, ਸਾਨੂੰ ਪੈਸਾ ਦੇ, ਸਾਨੂੰ ਆਹ ਦੇ, ਸਾਨੂੰ ਉਹ ਦੇ। ਮੇਰੇ ਵਰਗੀ ਤਾਂ ਹਜੇ ਸਵੇਰ ਦੀ ਉੱਠ ਕੇ ਇੱਕੋ ਅਰਦਾਸ ਕਰਦੀ ਆ, ਰੱਬਾ ਸਾਨੂੰ ਹਿੰਮਤ ਦੇ ਉੱਠਣ ਦੀ, ਸਾਨੂੰ ਹਿੰਮਤ ਬਖਸ਼ ਕਿਤੇ। ਇੰਨਾ ਗੰਦ ਪਾਉਂਦੇ ਘਰ ਦੇ, ਕੋਈ ਹਿਸਾਬ ਨਹੀਂ ਆ। ਮੈਂ ਸ਼ੋਅ ਤੇ ਗਈ ਸੀ, ਸ਼ੋਅ ਤੋਂ ਆ ਕੇ ਅਜੇ ਤੱਕ ਮੈਂ ਫੋਟੋਆਂ ਹੀ ਵੇਖ ਰਿਹਾ ਜੇ ਮੇਰੀਆਂ, ਮੇਰਾ ਜਿਹੜਾ ਘਰੇ ਜਲੂਸ ਨਿਕਲਦਾ ਪਿਆ ਉਹ ਨਹੀਂ ਦੇਖਦੇ ਪਏ। ਲਹਿੰਗਾ ਜਿਹੜਾ ਤੁਸੀਂ ਮੈਂ ਪਾਇਆ ਨਾ ਚਮਕ ਦਮਕ ਵਾਲਾ, ਉੱਤੇ ਪੱਪੀਆਂ ਵਾਲੇ ਪੱਬੂ ਸੱਟੀ ਚਲੋ, ਉਹਦੇ ਨਾਲ ਹਿੰਮਤ ਬਹੁਤ ਮਿਲਦੀ ਪਈ ਆ ਕਿ ਕਿਸੇ ਬੰਨੇ ਤੇ ਕੋਈ ਤਰੱਕੀ ਹੋਣ ਡਈ ਆ, ਘਰੇ ਕੋਈ ਤਰੱਕੀ ਨਹੀਂ ਹੈ। ਹਾਏ, ਮੈਂ ਚਾਰ ਦਿਨ ਕੀ ਬਾਹਰ ਜਾਂਦੀ ਆ, ਮੇਰੇ ਘਰ ਦਾ ਜਲੂਸ ਨਿਕਲ ਜਾਂਦਾ ਘਰੋਂ। ਇੰਨਾ ਕੱਪੜ ਖਾਨਾ, ਇੰਨੀ ਮਤਲਬ ਸਫਾਈ ਕਰਨ ਵਾਲੀ ਪਈ ਆ, ਭਾਂਡੇ ਪਏ ਨੇ। ਹਾਏ ਰੱਬਾ, ਇੰਨਾ ਗੰਦ ਪਾਉਂਦੇ ਨੇ ਜਿਵੇਂ ਹੋਟਲ 'ਚ ਰਹਿਣ ਦੇ ਨੇ, ਐਡੇ ਘਰ ਦੇ ਨੇ ਨਾ ਸੱਚੀ।